ਚੂਲੇ ਦੇ ਇਸ ਜਗ੍ਹਾ ਦਰਦ ਹੋਣਾ ਜਿੱਥੇ ਆਪਾਂ ਬੈਠਦੇ ਹਾਂ ਔਰ ਲੱਕ ਤੋਂ ਸ਼ੁਰੂ ਹੋਣਾ। ਜਿਹੜੇ ਲੋਕ ਬੈਠ ਕੇ ਲੰਮੇ ਸਮੇਂ ਲਈ ਕੋਈ ਵੀ ਨੌਕਰੀ ਕਰਦੇ ਆ ਜਾਂ ਕੰਮ ਕਰਦੇ ਆ, ਉਹਨਾਂ ਦੇ ਇਸ ਜਗ੍ਹਾ ਦਰਦ ਸ਼ੁਰੂ ਹੋ ਜਾਂਦਾ ਹੈ। ਇਸ ਨੂੰ ਠੀਕ ਕਰਨ ਲਈ ਆਪਾਂ ਕਿਹੜੀਆਂ ਕਸਰਤਾਂ ਕਰਨੀਆਂ ਨੇ? ਦਰਅਸਲ ਹੁੰਦਾ ਕੀ ਹੈ, L4 L5 ਤੋਂ ਸ਼ੈਟਿਕਾ ਨਰਵ ਆਉਂਦੀ ਹੈ। ਇਸ ਦੇ ਦੌਰਾਨ ਆਪਣਾ ਜਿਹੜਾ ਪਿਰੀਫਾਰਮਿਸ ਮਸਲ ਨੇ ਉਹ ਇਰੀਟੇਟ ਕਰਦਾ ਸ਼ੈਟਿਕ ਨਰਵ ਨੂੰ। ਪਿਰੀਫਾਰਮਿਸ ਜਿਹੜਾ ਮਸਲ ਹੈ, ਜਦੋਂ ਉਸ ਤੇ ਇਨਫਲੇਮੇਸ਼ਨ ਹੋਏਗੀ, ਉਹ ਆਪਣਾ ਜਿਹੜੀ ਸ਼ੈਟਿਕ ਨਰਵ ਹੈ, ਜਿਹੜੀ ਬਹੁਤ ਡੀਪ ਹੁੰਦੀ ਆ, ਉਸ ਨੂੰ ਉਹ ਇਰੀਟੇਟ ਕਰੇਗਾ ਔਰ ਪੇਸ਼ੈਂਟ ਦੇ ਇਸ ਜਗ੍ਹਾ ਦਰਦ ਹੋਏਗਾ ਰਾਤ ਨੂੰ ਸੁੱਤੇ ਪਏ। ਸੋ ਅਗਰ ਤੁਸੀਂ ਵੀ ਇਸ ਪਰੇਸ਼ਾਨੀ ਤੋਂ ਬਹੁਤ ਦੁਖੀ ਹੋ ਚੁੱਕੇ ਹੋ ਔਰ ਤੁਹਾਡਾ ਦਿਲ ਕਰਦਾ ਵੀ ਇਦਾਂ ਹੀ ਬੈਠੀਏ ਜਾਂ ਇਸ ਤੇ ਕੋਈ ਮਾਲਿਸ਼ ਕਰੀ ਜਾਈਏ ਜਾਂ ਸੇਕ ਦੇਈ ਜਾਈਏ, ਤਾਂ ਇਸ ਤੋਂ ਛੁਟਕਾਰਾ ਬਹੁਤ ਜਲਦੀ ਪੈਣ ਵਾਲਾ। ਅੱਜ ਦੀ ਵੀਡੀਓ ਤੁਹਾਡੇ ਲਈ ਹੈ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਜਿਨ੍ਹਾਂ ਦੇ ਦਰਦ ਜ਼ਿਆਦਾ ਹੁੰਦਾ, ਉਹ ਲੋਕ ਇਦਾਂ ਬੈਠਦੇ ਨੇ। ਕਈ ਵਾਰੀ ਬੈਠਣ ਦਾ ਕੋਈ ਕੰਮ ਹੋਵੇ, ਇਦਾਂ ਜਦੋਂ ਬੈਠੇ ਰਹਿੰਦੇ ਨੇ, ਇਸ ਜਗ੍ਹਾ ਤੇ ਆਪਣੀ ਇਨਫਲੇਮੇਸ਼ਨ ਹੋ ਜਾਂਦੀ ਹੈ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਹਾਂ। ਸੋ ਇਸ ਦੇ ਲਈ ਤੁਹਾਨੂੰ ਕੀ ਚਾਹੀਦਾ? ਤੁਸੀਂ ਇੱਕ ਕੁਰਸੀ ਲੈ ਲੈਣੀ ਹੈ ਔਰ ਇਸ ਦੇ ਉੱਪਰ ਆਪਣੀ ਲੱਤ ਰੱਖੋਗੇ। ਮੰਨ ਲਓ ਆਪਣੇ ਖੱਬੇ ਪਾਸੇ ਦਰਦ ਹੈ, ਇਸ ਤੇ ਆਪਾਂ ਬਿਲਕੁਲ ਪਿੱਛੇ ਚਲੇ ਜਾਣਾ। ਦੇਖੋ, ਥੱਲੇ ਬੈਠ ਗਏ, ਇਸ ਜਗ੍ਹਾ ਤੇ ਸਟ੍ਰੈਚ ਪਏਗਾ, 15 ਤੋਂ 30 ਸੈਕਿੰਡ ਹੋਲਡ, ਫਿਰ ਰਿਲੈਕਸ, ਫਿਰ 15 ਤੋਂ 30 ਸੈਕਿੰਡ ਹੋਲਡ, ਫਿਰ ਰਿਲੈਕਸ। ਇਸ ਦੇ ਤੁਸੀਂ 4 ਤੋਂ 5 ਸੈੱਟ ਲਾਉਣੇ, ਪਹਿਲੀ ਕਸਰਤ। ਇੱਕ ਗੱਲ ਹੋਰ, ਕਸਰਤ ਕਰਨ ਤੋਂ ਪਹਿਲਾਂ ਇਸ ਜਗ੍ਹਾ ਤੇ ਰੋਜ਼ਾਨਾ 15 ਤੋਂ 20 ਮਿੰਟ ਗਰਮ ਪਾਣੀ ਵਾਲੀ ਬੋਟਲ ਨਾਲ ਸੇਕ ਜ਼ਰੂਰ ਦਿਆ ਕਰੋ। ਹੁਣ ਆਪਾਂ ਦੂਜੀ ਕਸਰਤ ਦੱਸਣ ਲੱਗੇ ਹਾਂ। ਫਿਰ ਆਪਾਂ ਕੀ ਕਰਾਂਗੇ? Figure of 4 stretch. ਮੰਨ ਲਓ ਸੱਜੇ ਪਾਸੇ ਚੂਲੇ 'ਚ ਦਰਦ ਹੈ, ਤਾਂ ਆਪਾਂ ਸਿੱਧੇ ਪੈ ਜਾਂਗੇ, ਇੱਕ ਲੱਤ ਮੋੜਾਂਗੇ, ਫਿਰ ਆਪਾਂ ਇਸ ਨੂੰ ਦੂਸਰੀ ਲੱਤ ਦੇ ਉੱਪਰ ਰੱਖਾਂਗੇ ਔਰ ਇਸ ਗੋਡੇ ਨੂੰ ਛਾਤੀ ਨਾਲ ਲਾਉਣ ਦੀ ਕੋਸ਼ਿਸ਼। ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ 30 ਸੈਕਿੰਡ ਹੋਲਡ, then ਫਿਰ ਆਪਾਂ ਰਿਲੈਕਸ ਕਰ ਦੇਣਾ। ਇਸ ਦੇ ਆਪਾਂ 5-5 ਸੈੱਟ ਲਾਉਣੇ ਆ। ਪਰ ਇੱਕ ਗੱਲ ਹੋਰ, ਇਹ ਕਸਰਤ ਆਪਾਂ ਦੋਨੋਂ ਸਾਈਡ ਕਰਨੀ ਹੈ। ਪਹਿਲਾਂ ਵਾਲੀ ਕਸਰਤ ਮੰਨ ਲਓ ਤੁਹਾਡੇ ਗੋਡਿਆਂ 'ਚ ਦਰਦ ਹੈ, ਸੋ ਇਹ ਨਹੀਂ ਹੋਵੇਗੀ, ਸੋ ਤੁਸੀਂ ਉਸ ਨੂੰ ਅਵੋਇਡ ਕਰਕੇ ਆਹ ਵਾਲੀ ਕਸਰਤ ਸ਼ੁਰੂ ਕਰ ਸਕਦੇ ਹੋ। ਜਿਹੜੀ ਤੀਜੀ ਐਕਸਰਸਾਈਜ਼ ਹੈ, ਉਸ ਦੇ ਲਈ ਆਪਾਂ ਕੀ ਕਰਾਂਗੇ? ਆਪਾਂ ਚਾਈਲਡ ਪੋਜ਼ ਸਟ੍ਰੈਚ ਕਰਾਂਗੇ। ਦੋਨੋਂ ਗੋਡੇ ਖੋਲ ਦੇਣੇ ਆ ਔਰ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਨੀ ਔਰ ਹੱਥ ਅੱਗੇ ਲੈ ਜਾਣੇ ਜਿੰਨੇ ਵੱਧ ਤੋਂ ਵੱਧ ਲਿਆ ਸਕਦੇ ਆ। ਇੱਥੇ ਆਪਾਂ 30 second hold, 30 second hold, then relax. ਇਸ ਦੇ ਵੀ ਆਪਾਂ 4 ਤੋਂ 5 ਸੈੱਟ ਲਾਓ। ਆਖਰੀ ਕਸਰਤ ਬਟਰਫਲਾਈ ਸਟ੍ਰੈਚ। ਆਪਾਂ ਬਿਲਕੁਲ ਢੋਲ ਲਾ ਕੇ ਬੈਠ ਜਾਣਾ ਔਰ ਪੈਰ ਫੜ ਕੇ ਪੂਰੇ ਆਪਾਂ ਗੋਡੇ ਖੋਲ ਦੇਣੇ। ਇਦਾਂ ਫੜ ਕੇ ਵੀ ਖੋਲ ਸਕਦੇ ਹੋ। ਇੱਥੇ ਆਪਾਂ 10 ਤੋਂ 15 ਸੈਕਿੰਡ ਹੋਲਡ, then relax. ਆਸਾਨ ਕਸਰਤਾਂ ਕਰੋ, ਤੁਸੀਂ ਚੂਲੇ ਦੇ ਦਰਦ ਨੂੰ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।